ਸਾਰਿਆਂ ਦਾ ਪਹਿਲਾਂ ਤਾਂ ਪੱਤਰਕਾਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ, ਤੇ ਉਸ ਤੋਂ ਜ਼ਿਆਦਾ ਤੁਸੀਂ ਵਧਾਈ ਦੇ ਪਾਤਰ ਆ ਕਿ ਪਿੱਛੇ ਜਿਹੇ ਇੱਕ ਮੈਂ ਪ੍ਰੈਸ ਮੀਟਿੰਗ ਕੀਤੀ ਸੀ, ਜਿਹੜੇ ਓਵਰ ਟਾਈਮ ਨੂੰ ਦੁਬਾਰਾ ਤੋਂ ਆਰਡਰ ਦੇਣ ਦੀ ਗੱਲ ਕਰ ਰਹੇ ਸੀਗੇ ਕਾਰਪੋਰੇਸ਼ਨ ਦੇ ਕੁਝ ਕਰਪਟ ਅਫਸਰ, ਉਹ ਮਤਾ ਕੈਂਸਲ ਹੋ ਗਿਆ ਵਾ। ਉਹ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਪੱਤਰਕਾਰਾਂ ਦਾ, ਕਿਉਂਕਿ ਤੁਸੀਂ ਹੀ ਸਾਡੀ ਆਵਾਜ਼ ਬੁਲੰਦ ਕੀਤੀ ਸੀਗੀ ਤੇ ਉਸੇ ਆਵਾਜ਼ ਦੇ ਆਧਾਰ ਤੇ ਉਹ ਜੋ ਮਤਾ ਵਾ ਉਹ ਕੈਂਸਲ ਕੀਤਾ ਗਿਆ। ਹੁਣ ਜਿਹੜੀ ਭਰਤੀ ਹੋਊਗੀ, ਉਹ ਸਹੀ ਤਰੀਕੇ ਦੇ ਨਾਲ ਹੋਏਗੀ। ਵਿਸ਼ਾ ਅੱਜ ਦਾ ਹੈ ਜੀ ਕਾਰਪੋਰੇਸ਼ਨ ਦਾ ਬਹੁਤ ਵੱਡਾ ਕਿ ਸਾਡੇ, ਮੈਂ ਹਮੇਸ਼ਾ ਹੀ ਪੱਤਰਕਾਰਾਂ ਨਾਲ ਗੱਲ ਹੋਈ, ਹਾਊਸ ਦੇ ਵਿੱਚ ਗੱਲ ਵੀ ਹੋਈ ਆ, ਸਾਡੇ ਕਾਰਪੋਰੇਸ਼ਨ ਦਾ ਇੱਕ ਕੂੜੇ ਦਾ ਬਹੁਤ ਵੱਡਾ ਡੰਪ ਆ ਪਿਪਲਾੜੀ ਦੇ ਵਿੱਚ, ਜਿਹਦੀਆਂ ਆਹ ਤਸਵੀਰਾਂ ਵਾ ਸਾਰੀਆਂ, ਉਹਦੇ ਵਿੱਚ ਇਹ ਡੰਪ ਆ ਸਾਰਾ ਜੋ ਹੈਗਾ। ਇਹਦੇ ਵਿੱਚ ਪੂਰੇ ਹੁਸ਼ਿਆਰਪੁਰ ਦਾ ਕੂੜਾ, ਆਉਣ ਵਾਲੇ ਦੁਆਲੇ ਪਿੰਡਾਂ ਦਾ ਗ੍ਰਾਮੀਣ ਦਾ ਕੂੜਾ, ਆਲੇ ਦੁਆਲੇ ਜਿੰਨੀਆਂ ਫੈਕਟਰੀਆਂ, ਇੰਡਸਟਰੀਆਂ, ਉਹਨਾਂ ਦਾ ਕੂੜਾ ਉੱਥੇ ਗਿਰਦਾ ਵਾ। ਉਹ ਕੂੜਾ ਗਿਰਨ ਦੇ ਨਾਲ ਨਾਲ ਉੱਥੇ ਦਾ ਜਿਹੜਾ ਇਹ ਜਿਹੜਾ ਕੂੜੇ ਡੰਪ ਸੀਗਾ, ਇੱਕ ਬੜਾ ਇਹ ਪਲਾਂਟ ਲਗਾਇਆ ਸੀਗਾ। ਇੱਕ ਪਲਾਂਟ ਦੇ ਵਿੱਚ ਜਿਹੜਾ ਇੱਕ ਗਿੱਲੇ ਕੂੜੇ ਦਾ ਕੁਝ ਖਾਦ ਬਣਨੀ ਜਾਂ ਸੁੱਕੇ ਦਾ ਕੁਝ ਬਣਨੀ, ਉਹ ਸਾਰਾ ਕੁਝ ਸੀਗਾ। ਪਰ ਉੱਥੇ ਕੁਝ ਕਰਪਸ਼ਨ ਦੇ ਵਿੱਚ ਆਧਾਰ ਤੇ ਕੀ ਹੋ ਰਿਹਾ, ਜੋ ਉੱਥੇ ਦੇ ਸਕ੍ਰੈਪ ਆ, ਉਹ ਸਕ੍ਰੈਪ ਨੂੰ ਚੱਕ ਕੇ ਆਪਣੇ ਹੀ ਪ੍ਰਾਈਵੇਟ ਬੰਦੇ ਰੱਖ ਕੇ, ਜੱਸਾ ਨਾਮ ਦਾ ਇੱਕ ਬੰਦਾ ਜਿਹਨੂੰ ਉੱਥੇ ਇੱਕ ਪ੍ਰੋਵਾਈਡ ਕੀਤਾ ਗਿਆ ਪਿਆ ਵਾ ਇੱਕ ਯੂਨੀਅਨ ਦੇ ਪ੍ਰਧਾਨ ਕਰਕੇ, ਇੱਕ ਅਸਿਸਟੈਂਟ ਕਮਿਸ਼ਨਰ ਤਿਵਾੜੀ ਦੇ ਧਿਆਨ ਦੇ ਵਿੱਚ, ਉਹ ਬੰਦਾ ਕੀ ਰੋਜ਼ ਦਾ ਸਕ੍ਰੈਪ ਇਕੱਠਾ ਕਰ ਰਿਹਾ। ਮੈਂ ਖੁਦ ਵਿਜ਼ਿਟ ਕਰਕੇ ਸਾਰੀ ਉੱਥੇ ਦੀਆਂ ਵੀਡੀਓ ਜੋ ਸਾਰਾ ਕੁਝ ਮੈਂ ਉੱਥੇ ਤੇ ਰਿਕਵਰ ਕੀਤਾ। ਇੱਕ ਟਰੱਕ ਟੈਂਪੂ ਭਰ ਕੇ ਜਾ ਰਿਹਾ, ਇਦਾਂ ਦੇ ਟੈਂਪੂ 8 ਤੋਂ 10 ਰੋਜ਼ ਦੇ ਨਿਕਲਦੇ ਆ। ਉਹ ਕਿਸ ਬਿਹਾਫ ਤੇ ਉੱਥੇ ਸਾਰਾ ਕੁਝ ਕਰ ਰਹੇ ਆ, ਕਿਹਦੇ ਕਹਿਣ ਤੇ ਕਰ ਰਹੇ ਆ? ਇਹ ਐਡੀ ਵੱਡੀ ਕਰਪਸ਼ਨ, ਇੰਨਾ ਜ਼ਿਆਦਾ ਪੈਸਾ ਆਪਸ ਦੇ ਅਫਸਰਾਂ ਦੇ ਵਿੱਚ, ਯੂਨੀਅਨ ਦੇ ਪ੍ਰਧਾਨਾਂ ਦੀ ਜੇਬਾਂ ਦੇ ਵਿੱਚ ਇਹ ਜਾਂਦਾ ਪਿਆ ਵਾ। ਇੱਕ ਮੈਂ ਤੁਹਾਨੂੰ ਦਿਖਾਨਾ ਆ, ਉੱਥੋਂ ਟੈਂਪੂ ਅੰਦਰ ਗਿਆ ਵਾ ਕਿ ਉੱਥੋਂ ਲੋਡ ਕਰਨ ਲਈ ਸਮਾਨ। ਇੱਕ ਯੂਨੀਅਨ ਦਾ ਪ੍ਰਧਾਨ ਉੱਥੇ ਧੱਕੇ ਨਾਲ ਆਪਣੀ ਲੇਬਰ ਲਗਾ ਰਿਹਾ। ਇੱਕ ਜਿੱਦਾਂ ਸਧਾਰਨ ਕੋਈ ਕਾਗਜ਼ ਸਕ੍ਰੈਪ ਇਕੱਠਾ ਕਰਨ ਵਾਲੇ ਰੋਜ਼ ਕਰਦੇ ਸੀਗੇ, ਉਹਨਾਂ ਨੂੰ ਉਠਾਤਾ ਉੱਥੋਂ ਕਿ ਆਪਣਾ ਇੱਕ ਜੱਸਾ ਨਾਮ ਦਾ ਬੰਦਾ ਉਹਨੂੰ ਲਗਾ ਕੇ, ਆਪਣੀ ਪ੍ਰਾਈਵੇਟ ਲੇਬਰ ਲਗਾ ਕੇ ਰੋਜ਼ ਦੇ 8 ਤੋਂ 10 ਗੱਡੀਆਂ ਭਰ ਕੇ ਉਹ ਕਿਸ ਬਿਹਾਫ ਤੇ ਲੈ ਕੇ ਜਾ ਰਹੇ ਆ? ਸੋਨਾਲੀਕਾ ਦਾ ਸਾਰਾ ਸਕ੍ਰੈਪ ਗਿਰਦਾ ਉੱਥੇ, ਗ੍ਰਾਮੀਣ ਦਾ ਗਿਰਦਾ, ਸ਼ਹਿਰ ਦਾ ਪੂਰਾ ਗਿਰਦਾ। ਇਹ ਕਿਸ ਬਿਹਾਫ ਤੇ ਕਰ ਰਹੇ ਆ? ਇਹ ਕਿਸ ਬਿਹਾਫ ਤੇ ਅਫਸਰਾਂ ਨੇ ਇਹਨੂੰ ਦਿੱਤੀ ਪਈ, ਛੂਟ ਦਿੱਤੀ ਪਈ ਆ ਕਿ ਤੂੰ ਉੱਥੋਂ ਸਾਰਾ ਇਕੱਠਾ ਕਰ? ਕਿਆ ਇਹਨਾਂ ਕੋਲ ਪਰਮਿਸ਼ਨ ਹੈਗੀ ਆ?
ਇਹ ਐਡੀ ਵੱਡੀ ਕਰਪਸ਼ਨ ਆ, ਜਿਹੜਾ ਅਸੀਂ 50 ਵਾਰੀ ਮੀਟਿੰਗਾਂ ਦੇ ਵਿੱਚ ਵੀ ਅਸੀਂ ਬੋਲ ਚੁੱਕੇ ਆ ਕਿ ਉੱਥੇ ਬਹੁਤ ਵੱਡੀ ਕਰਪਸ਼ਨ ਹੁੰਦੀ ਆ। ਉਹਨੂੰ ਮਤੇ 'ਚ ਲਿਆ ਕੇ ਟੈਂਡਰ ਲਾ ਕੇ ਉਹਦਾ ਸਕ੍ਰੈਪ ਦਾ ਟੈਂਡਰ ਲਗਾਇਆ ਜਾਵੇ। ਸੂਤਰ ਅਨੁਸਾਰ ਨਹੀਂ, ਇਹ ਪੱਕੀ ਗੱਲ ਆ, 1 ਲੱਖ ਰੁਪਏ ਦਾ ਸਕ੍ਰੈਪ ਰੋਜ਼ ਦਾ ਨਿਕਲ ਰਿਹਾ ਵਾ। ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਮੈਂ ਲੋਕਲ ਬਾਡੀ ਮਿਨਿਸਟਰ ਜਿਹੜੇ ਸਾਡੇ ਹੁਸ਼ਿਆਰਪੁਰ ਦੇ ਡਾਕਟਰ ਰਵਜੋਤ ਜੀ, ਮੈਂ ਉਹਨਾਂ ਨੂੰ ਅਰਜ਼ ਕਰ ਰਿਹਾ, ਇਹਨਾਂ ਦੀ ਇਨਕੁਆਇਰੀ ਕਰਕੇ, ਇਹਨਾਂ ਦਾ ਸਾਰਾ ਕੁਝ ਕਰਕੇ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰੋ। ਤਿਵਾੜੀ ਦੀ ਇਨਵੋਲਵਮੈਂਟ ਵਿੱਚ ਹੈ ਜਾਂ ਉਹ ਹਵਾ 'ਚ ਕਹਿ ਰਿਹਾ, ਤਿਵਾੜੀ ਦਾ ਨਾਮ ਲੈ ਰਿਹਾ, ਤੇ ਤਿਵਾੜੀ ਤੇ ਵੀ ਉੱਪਰ ਕਾਨੂੰਨੀ ਕਾਰਵਾਈ ਹੋਵੇ। ਤੇ ਮੇਰੀ ਬੇਨਤੀ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਵੀ ਹੈਗੀ ਆ। ਮੈਂ ਖੁਦ ਇੱਕ ਸਫਾਈ ਸੇਵਕ ਦਾ ਬੇਟਾ ਵਾਂ। ਮੇਰੀ ਮਦਰ ਨੇ ਵੀ 60 ਸਾਲ ਦੀ ਉਮਰ ਤੱਕ ਨੌਕਰੀ ਕੀਤੀ ਆ ਤੇ ਮੇਰੇ ਫਾਦਰ ਨੇ ਵੀ ਕੀਤੀ ਆ। ਤੇ ਮੇਰੇ ਫਾਦਰ ਦੀ ਮੇਰੇ ਮਦਰ ਨੇ ਉੱਦਾਂ ਦੀ ਕੋਠੀ ਨਹੀਂ ਬਣਾ ਸਕਿਆ, ਜਿਹੜਾ ਕਿ 22 ਦੇ ਵਿੱਚ ਸੁਪਰਵਾਈਜ਼ਰ ਲੱਗ ਕੇ ਉਹ ਖਰੋੜ ਦੇ ਦਰਵਾਜ਼ਿਆਂ ਦੇ ਲਈ ਕੋਠੀ ਬਣਾ ਲਈ 1.5 ਤੋਂ 2 ਕਰੋੜ ਦੀ। ਕਿੱਥੋਂ ਬਣਾਈ ਆ? ਇਸੀ ਚੀਜ਼ਾਂ ਤੋਂ। ਮੈਂ ਪਹਿਲਾਂ ਵੀ ਵਿਸ਼ਾ ਚੱਕਿਆ ਸੀਗਾ ਇੱਕ ਕਿ ਸਫਾਈ ਕਰਮਚਾਰੀ ਭਰਤੀ 'ਚ ਉਦੋਂ ਪੈਸੇ ਲਿੱਤੇ ਆ, ਉਸ ਵੇਲੇ ਕਾਰਪੋਰੇਸ਼ਨ ਨੇ ਵੀ ਗੱਲ ਨਹੀਂ ਗੋਲੀ। ਹੁਣ ਤਾਂ ਮੈਂ ਸਬੂਤ ਦੇ ਰਿਹਾ ਵਾਂ, ਧਮਕੀਆਂ ਦੇ ਰਿਹਾ ਸਿੱਧੀਆਂ ਇੱਕ ਲੇਬਰ ਵਾਲੇ ਚੁਗਣ ਵਾਲੇ ਬੰਦੇ ਨੂੰ। ਇਹ ਕਿੱਡੀ ਵੱਡੀ ਕਰਪਸ਼ਨ ਹੋ ਰਹੀ ਆ, ਇੱਥੇ ਰੋਕ ਰੁਕਣੀ ਪੈਣੀ ਚਾਹੀਦੀ ਆ ਤੇ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ। ਇੱਥੇ ਤੁਰੰਤ ਰੋਕ ਲਗਾਈ ਜਾਵੇ, ਇਹਨੂੰ ਸਸਪੈਂਡ ਕਰਕੇ ਇਹਨੂੰ ਰੋਕਿਆ ਜਾਵੇ। ਉੱਥੇ ਜਿਹੜੀ ਜੋ ਹੈਗਾ ਉਹਦਾ ਟੈਂਡਰ ਲਾ ਕੇ ਕਿਸੇ ਕੰਪਨੀ ਨੂੰ ਟੈਂਡਰ ਦਿੱਤਾ ਜਾਵੇ ਕਿ ਜਿਹੜਾ ਕੁਝ ਪੈਸਾ ਵਾ ਉਹ ਸਾਡੀ ਕਾਰਪੋਰੇਸ਼ਨ ਦੇ ਕਮੇਟੀ ਦੇ ਵਿਕਾਸ ਲਈ ਕੰਮ ਆਵੇ। ਮੇਰੀ ਅਰਜ਼ ਇਹ ਆ ਤੇ ਮੇਰੀ ਬੇਨਤੀ ਇਹ ਆ ਕਿ ਇੱਥੇ ਗੌਰ ਕਰ ਲਈ ਤਾਂ ਬਹੁਤ ਚੰਗੀ ਗੱਲ ਆ, ਨਹੀਂ ਤਾਂ 7 ਤਰੀਕ ਦਿਨ ਵੀਰਵਾਰ ਨੂੰ ਅਸੀਂ ਡੀਸੀ ਸਾਹਿਬ ਦਾ ਬਹੁਤ ਵੱਡੇ ਪੱਧਰ ਤੇ ਘਿਰਾਵ ਕਰਾਂਗੇ। ਤੇ ਲੇਕਿਨ ਉਸ ਤੋਂ ਪਹਿਲਾਂ ਮੈਂ ਆਪਣੀ ਮੰਗ ਲੈ ਕੇ ਲੋਕਲ ਬਾਡੀ ਮਿਨਿਸਟਰ ਬ੍ਰਹਮ ਸ਼ੰਕਰ ਜਿੰਪਾ ਜੀ ਐਮਐਲਏ ਸਾਡੇ, ਮੈਂ ਉਹਨਾਂ ਦੇ ਕੋਲ ਲੈ ਕੇ ਜਾਊਂਗਾ ਕਿ ਕੱਲ ਨੂੰ ਉਹ ਨਾ ਕਹਿਣ ਕਿ ਆਪਣੀ ਪ੍ਰੈਸ ਮੀਟਿੰਗਾਂ ਕਰਕੇ ਗੱਲ ਕਰਦਾ ਰਿਹਾ ਪਰ ਸਾਡੇ ਕੋਲ ਨਹੀਂ ਆਇਆ। ਮੈਂ ਆਪਣੀ ਡਿਊਟੀ ਪੂਰੀ ਤਰੀਕੇ ਨਾਲ ਨਿਭਾਊਂਗਾ, ਪਰ ਉੱਤੇ ਗੌਰ ਨਹੀਂ ਹੋਈ ਤੇ ਮੈਂ 7 ਤਰੀਕ ਨੂੰ ਮੈਂ ਡੀਸੀ ਸਾਹਿਬ ਦਾ ਕੋਠੀ ਦੇ ਬਾਹਰ ਧਰਨਾ ਲਾ ਕੇ ਘਿਰਾਵ ਕਰੂੰਗਾ ਮੈਂ ਉਹਨਾਂ ਦਾ। ਇਹ ਮੇਰੀ ਚੁਣੌਤੀ ਆ, ਕਿਉਂਕਿ ਮੈਂ ਇਹ ਕਰਪਸ਼ਨ ਨੂੰ ਰੋਕਣਾ ਵਾ ਤੇ ਰੋਕਿਆ ਜਾਣਾ।
ਹਾਂਜੀ ਮੈਡਮ, ਇੱਕ ਕੌਂਸਲਰ ਸਾਹਿਬ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ। ਡੰਪ ਤੋਂ ਜਿਹੜਾ ਵੇਸਟ ਆਪਾਂ ਕਹਿ ਸਕਦੇ ਹਾਂ ਕਿ ਉਹਨੂੰ ਸਕ੍ਰੈਪ ਵਗੈਰਾ ਤੇ ਉਹ ਮਤਲਬ ਵੇਚਣ ਦਾ ਕਹਿ ਸਕਦੇ ਹਾਂ ਜਾਂ ਕਰਪਸ਼ਨ ਦਾ ਮਾਮਲਾ ਸਾਹਮਣੇ ਆਇਆ, ਕਾਰਪੋਰੇਸ਼ਨ ਤੇ ਆਰੋਪ ਲਗਾਇਆ ਵੀ ਜਾਣਕਾਰੀ ਹੋਣ ਦੇ ਬਾਵਜੂਦ ਵੀ ਜਿਹੜਾ ਉਹ ਕਰਪਸ਼ਨ ਹੋ ਰਹੀ ਹੈ, ਗੋਰਖ ਧੰਦਾ ਜਾ ਰਿਹਾ ਹੈ।
ਇਸ ਸੰਬੰਧ ਦੇ ਵਿੱਚ ਮੈਨੂੰ ਜਿਹੜੀ ਇੱਕ ਕੰਪਲੇਂਟ ਰਿਸੀਵ ਹੋਈ ਸੀ, ਉਹਦੇ ਤੇ ਪਹਿਲਾਂ ਹੀ ਮੈਂ ਇਨਕੁਆਇਰੀ ਮਾਰਕ ਕਰ ਚੁੱਕੀ ਹਾਂ। ਉਹ ਕੰਪਲੇਂਟ ਨੂੰ ਅਸੀਂ ਜਲਦੀ ਤੋਂ ਜਲਦੀ ਇਨਕੁਆਇਰੀ ਨੂੰ ਕੰਪਲੀਟ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਵੀ ਉਸ ਵਿੱਚ ਰਿਪੋਰਟ ਆਉਂਦੀ ਹੈ, ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇਗੀ।
ਮੈਡਮ, ਇਹ ਜਿਹੜਾ ਮਸਲਾ ਆਇਆ, ਕੁਛ ਤਿਵਾੜੀ ਜੀ ਤੇ ਉਹਨਾਂ ਨੇ ਸਿੱਧੇ ਆਰੋਪ ਲਗਾਇਆ, ਕਿਉਂਕਿ ਕੁਛ ਆਡੀਓ ਵੀ ਵਾਇਰਲ ਕੀਤੀ ਵੀ ਜਿਹੜਾ ਉੱਥੇ ਵਰਕਰ ਆ, ਕੁਛ ਇੱਥੇ ਦੇ ਯੂਨੀਅਨ ਲੀਡਰ ਆ, ਵੀ ਉਹ ਰਲ ਕੇ ਸਾਰਾ ਕੁਛ ਕਰਪਸ਼ਨ ਕਰ ਰਹੇ ਆ। ਕੁਛ ਤੁਹਾਡੀ ਨੌਲੇਜ 'ਚ ਇੱਦਾਂ ਦਾ?
ਦੇਖੋ, ਇਹਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਜਦੋਂ ਤੱਕ ਇਨਕੁਆਇਰੀ ਕੰਪਲੀਟ ਨਹੀਂ ਹੁੰਦੀ, ਉਦੋਂ ਤੱਕ ਅਸੀਂ ਕਿਸੇ ਵੀ ਕੰਟੈਕਸਟ ਵਿੱਚ ਇਹਦੇ ਤੇ ਕੋਈ ਵੀ ਰਿਮਾਰਕਸ ਨਹੀਂ ਦੇ ਸਕਦੇ। ਇੱਕ ਵਾਰੀ ਇਨਕੁਆਇਰੀ ਕੰਪਲੀਟ ਹੋਣ ਤੋਂ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਦੇਖ ਲਏ ਜਾਣਗੇ ਇਨਕੁਆਇਰੀ ਰਿਪੋਰਟ ਤੋਂ ਬਾਅਦ।